ਅੱਜ ਦੀ ਇਹ ਵੀਡੀਓ ਜੰਮੂ ਕਸ਼ਮੀਰ ਦੇ ਕਾਲਜਸ ਦੇ ਵਿੱਚ ਫਸਟ ਸਮੈਸਟਰ ਦੇ ਵਿੱਚ ਐਡਮਿਸ਼ਨ ਲੈਣ ਵਾਲੇ ਬੱਚੇ, ਉਹਨਾਂ ਦੇ ਪੇਰੈਂਟਸ ਅਤੇ ਉਹਨਾਂ ਲੋਕਾਂ ਦੇ ਲਈ ਖਾਸ ਹੈ ਜੋ ਆਪਣੀ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਦੇ ਹਨ। ਜੰਮੂ ਕਸ਼ਮੀਰ ਦੇ ਕਾਲਜਸ ਦੇ ਵਿੱਚ ਬੱਚਿਆਂ ਦੀਆਂ ਫਸਟ ਸਮੈਸਟਰ ਦੀਆਂ ਐਡਮਿਸ਼ਨਾਂ ਸ਼ੁਰੂ ਹੋਣ ਜਾ ਰਹੀਆਂ ਹਨ। ਇਹ ਸਾਰੀਆਂ ਐਡਮਿਸ਼ਨਾਂ ਨੈਸ਼ਨਲ education ਪਾਲਿਸੀ ਦੇ ਅੰਡਰ ਹੁੰਦੀਆਂ ਹਨ, ਜੋ ਕਿ ਦੋ ਹਜ਼ਾਰ ਵੀਹ ਦੇ ਵਿੱਚ ਲਾਗੂ ਹੋਈ ਸੀ। ਇਸ ਨੇ education ਸਿਸਟਮ ਨੂੰ ਪੂਰੀ ਤਰ੍ਹਾਂ ਚੇਂਜ ਕਰ ਦਿੱਤਾ ਸੀ। ਪਹਿਲਾਂ ਜੋ education ਹੁੰਦੀ ਸੀ, ਉਹ ਸਟਰੀਮ ਵਾਈਜ਼ ਹੁੰਦੀ ਸੀ, ਜਿਸ ਦੇ ਵਿੱਚ ਮੈਡੀਕਲ, ਨਾਨ ਮੈਡੀਕਲ, ਕਮਰਸ ਅਤੇ ਆਰਟਸ ਦੀਆਂ ਸਟਰੀਮ ਹੁੰਦੀਆਂ ਸਨ। ਤੇ ਉਸ ਦਾ ਇੱਕ ਇਹ ਸੀ ਕਿ ਜੋ ਬੱਚਾ ਮੈਡੀਕਲ ਜਾਂ ਨਾਨ ਮੈਡੀਕਲ ਜਾਂ ਕਮਰਸ ਦੇ subject ਰੱਖਦਾ ਸੀ, ਉਹ ਆਰਟਸ ਦੇ subject ਨਹੀਂ ਪੜ੍ਹ ਸਕਦਾ ਸੀ। ਜਿਹੜਾ ਬੱਚਾ ਆਰਟਸ ਦੇ subject ਰੱਖਦਾ ਸੀ, ਉਹ ਮੈਡੀਕਲ, ਨਾਨ ਮੈਡੀਕਲ, ਕਮਰਸ ਦੇ subject ਨਹੀਂ ਪੜ੍ਹ ਸਕਦਾ ਸੀ। ਲੇਕਿਨ ਨੈਸ਼ਨਲ education ਪਾਲਿਸੀ ਨੇ ਇਸ ਸਾਰੀ education ਸਿਸਟਮ ਨੂੰ ਚੇਂਜ ਕਰ ਦਿੱਤਾ। ਹੁਣ education ਸਟਰੀਮ ਵਾਈਜ਼ ਨਹੀਂ ਰਹੀ, ਹੁਣ education ਕੋਰਸ ਵਾਈਜ਼ ਹੋ ਚੁੱਕੀ ਹੈ। ਤੇ ਇਸ ਦੇ ਵਿੱਚ ਇੱਕ ਸਭ ਤੋਂ ਵੱਡਾ ਜੋ ਬੈਨੀਫਿਟ ਇਹ ਹੈ ਕਿ ਬੱਚਾ ਜੋ ਹੈ ਉਹ ਆਪਣਾ ਮਨਪਸੰਦ subject ਰੱਖਦੇ ਹੋਏ, ਜਿਸ ਨੇ ਜਿਸ ਦੇ ਵਿੱਚ ਵੀ ਉਸਨੇ ਆਪਣਾ ਅੱਗੇ ਫਿਊਚਰ ਡਿਸਾਈਡ ਕੀਤਾ ਹੈ ਕਿ ਮੈਂ ਇੰਗਲਿਸ਼, ਫਿਜ਼ਿਕਸ, ਕੈਮਿਸਟਰੀ, ਮੈਥ ਜਾਂ ਐਨੀ ਅਦਰ subject, ਜਿਸ ਦੇ ਵਿੱਚ ਵੀ ਉਸਨੇ ਅੱਗੇ ਆਪਣੀ ਫਰਦਰ ਸਟੱਡੀ ਕਰਨੀ ਹੈ, ਉਹ subject ਰੱਖਦੇ ਹੋਏ ਵੀ ਬੱਚਾ ਪੰਜਾਬੀ ਨੂੰ ਇੱਕ ਐਜ਼ ਏ ਆਪਸ਼ਨਲ ਕੋਰਸ ਦੇ ਵਿੱਚ ਪੜ੍ਹ ਸਕਦਾ ਹੈ, ਪੰਜਾਬੀ ਨੂੰ ਨਾਲ ਉਹ ਆਪਣੀ ਸਟੱਡੀ ਵਿੱਚ ਕੰਟੀਨਿਊ ਕਰ ਸਕਦਾ ਹੈ। ਹੁਣ ਜਿਹੜੀ education ਹੈ ਉਹ ਕੋਰਸ ਵਾਈਜ਼ ਹੈ, ਜਿਸ ਦੇ ਵਿੱਚ ਮੇਜਰ ਕੋਰਸ ਹੈ, ਮਾਈਨਰ ਕੋਰਸ ਹੈ, A E C C course ਹੈ, ਜਿਸ ਨੂੰ ਐਬਿਲਿਟੀ ਇਨਹੈਂਸਮੈਂਟ ਕਮਿਊਨੀਕੇਸ਼ਨ ਕੋਰਸ ਕਹਿੰਦੇ ਹਨ, ਐਮ ਡੀ ਕੋਰਸ ਹੈ, ਜਿਸ ਨੂੰ ਮਲਟੀ ਡਿਸਿਪਲਿਨਰੀ ਕੋਰਸ ਕਹਿੰਦੇ ਹਨ, ਸਕਿੱਲ ਕੋਰਸ ਹੈ ਤੇ ਵੈਲਿਊ ਐਡਿਡ ਕੋਰਸਿਸ ਹਨ। ਇਹ ਕੋਰਸਸ ਕੰਪਲਸਰੀ ਹਨ, ਇਹ ਬੱਚੇ ਨੂੰ ਕਰਨੇ ਹੀ ਕਰਨੇ ਹਨ, ਭਾਵੇਂ ਉਹ ਕੋਈ ਵੀ subject ਰੱਖ ਲਵੇ। ਲੈਟ ਵੀ ਸਪੋਜ਼ ਅਗਰ ਇੱਕ ਬੱਚਾ ਆਪਣਾ ਫਿਊਚਰ ਡਿਸਾਈਡ ਕਰਦਾ ਕਿ ਮੈਂ ਫਿਜ਼ਿਕਸ ਦੇ ਵਿੱਚ ਆਪਣਾ ਫਿਊਚਰ ਅੱਗੇ ਦੇਖਣਾ, ਆਪਣੀ ਅੱਗੇ ਫਰਦਰ ਸਟੱਡੀ ਫਿਜ਼ਿਕਸ ਦੇ ਵਿੱਚ ਕਰਨੀ ਹੈ, ਤੇ ਉਸ ਬੱਚੇ ਲਈ ਵੀ ਕੰਪਲਸਰੀ ਹੋਵੇਗਾ ਕਿ ਉਹ ਇਹਨਾਂ ਕੋਰਸਿਸ ਨੂੰ ਕਰੇ। ਕੋਈ ਵੀ subject ਰੱਖ ਸਕਦਾ ਹੈ ਉਹ, ਅਗਰ ਉਹ ਪੰਜਾਬੀ ਰੱਖ ਲਵੇ। ਸਾਡੀ ਇਹ ਰਿਕੁਐਸਟ ਹੈ ਕਿ ਜੋ ਬੱਚੇ ਆਪਣੀ ਅੱਗੇ ਫਰਦਰ ਸਟੱਡੀ ਕਰਨਾ ਚਾਹੁੰਦੇ ਹਨ ਫਸਟ ਸਮੈਸਟਰ ਦੇ ਵਿੱਚ, ਉਹ ਪੰਜਾਬੀ ਨੂੰ ਇਹਨਾਂ ਕੋਰਸਿਸ ਦੇ ਵਿੱਚ ਜ਼ਰੂਰ ਰੱਖਣ। A E C C ਦੇ ਵਿੱਚ ਉਹ ਪੰਜਾਬੀ ਰੱਖ ਸਕਦੇ ਹਨ, ਐਮ ਡੀ ਦੇ ਵਿੱਚ ਉਹ ਪੰਜਾਬੀ ਰੱਖ ਸਕਦੇ ਹਨ, ਸਕਿੱਲ ਦੇ ਵਿੱਚ ਉਹ ਪੰਜਾਬੀ ਰੱਖ ਸਕਦੇ ਹਨ। ਤੇ ਇਹ ਕੋਰਸ ਉਹਨਾਂ ਨੂੰ ਕੰਪਲਸਰੀ ਹਨ, ਕਰਨੇ ਹੀ ਕਰਨੇ ਪੈਣਗੇ, ਭਾਵੇਂ ਉਹ ਪੰਜਾਬੀ ਨੂੰ ਰੱਖਣ ਭਾਵੇਂ ਨਾ ਰੱਖਣ। ਉਹ ਇਹ ਨਾ ਸੋਚਣ ਕਿ ਅਸੀਂ ਪੰਜਾਬੀ ਅਗਰ ਨਹੀਂ ਰੱਖਾਂਗੇ ਤੇ ਸਾਨੂੰ ਇਹ ਕੋਰਸ ਨਹੀਂ ਕਰਨਾ ਪਏਗਾ। ਨਹੀਂ, ਇਹ ਕੋਰਸ ਉਹਨਾਂ ਨੂੰ ਤਾਂ ਵੀ ਕਰਨਾ ਪਵੇਗਾ, ਭਾਵੇਂ subject ਜਿਹੜਾ ਹੈ ਉਹ ਉਹਨਾਂ ਨੂੰ ਕੋਈ ਹੋਰ ਚੂਜ਼ ਕਰਨਾ ਪਵੇਗਾ। ਫਿਰ ਕਿਉਂ ਨਾ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਹੀ ਪੜ੍ਹੀਏ, ਉਸ ਦੇ ਵਿੱਚ ਅੱਗੇ ਆਪਣੀ ਫਰਦਰ ਜਿਹੜੀ ਇਹ ਕੋਰਸਿਸ ਹਨ ਉਹਨਾਂ ਨੂੰ ਕਰੀਏ। ਇਹ ਕੋਰਸਿਸ ਜਿਹੜੇ ਹਨ ਇਹ ਤਿੰਨ ਸਮੈਸਟਰ ਤੱਕ ਚੱਲਣਗੇ।
A E C C ਇੱਕ ਸਮੈਸਟਰ, ਦੋ ਸਮੈਸਟਰ, ਤਿੰਨ ਸਮੈਸਟਰ ਬੱਚਾ ਜਿਹੜਾ ਹੈ ਪੰਜਾਬੀ ਵਿੱਚ ਰੱਖ ਲਵੇ। ਐਮ ਡੀ ਉਸ ਨੂੰ ਇੱਕ ਸਬਜੈਕਟ ਇੱਕ ਸਮੈਸਟਰ ਵਿੱਚ ਇੱਕ subject ਹੀ ਰੱਖਣਾ ਪਵੇਗਾ। ਉਹ ਇੱਕ ਸਮੈਸਟਰ ਐਮ ਡੀ ਪੰਜਾਬੀ ਰੱਖ ਲਵੇ, ਅਗਲੇ ਸਮੈਸਟਰ ਦੇ ਵਿੱਚ ਉਹ subject ਚੇਂਜ ਕਰ ਕਰ ਸਕਦਾ ਹੈ ਤੇ ਸਕਿੱਲ ਦੇ ਵਿੱਚ ਉਹ ਆਪਣਾ ਪੰਜਾਬੀ ਰੱਖ ਸਕਦਾ ਹੈ। ਸਕਿੱਲ ਦੇ ਵਿੱਚ ਜਰਨਲਿਜ਼ਮ ਨੂੰ ਪੜ੍ਹਾਇਆ ਜਾਂਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦਾ ਦੌਰ ਜਰਨਲਿਜ਼ਮ ਦਾ ਦੌਰ ਹੈ। ਜਰਨਲਿਜ਼ਮ ਜਰਨਲਿਜ਼ਮ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ। ਬੱਚੇ ਜਰਨਲਿਜ਼ਮ ਪੜ੍ਹ ਕੇ ਅੱਗੇ ਆਪਣਾ ਫਿਊਚਰ ਉਸ ਦੇ ਵਿੱਚ ਵੀ ਬਣਾ ਸਕਦੇ ਹਨ। ਸੋ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ ਜਿਸ ਵੀ ਕਾਲਜ ਵਿੱਚ ਐਡਮਿਸ਼ਨ ਲੈਣ ਜਾ ਰਹੇ ਹੋ, ਉੱਥੇ ਜੰਮੂ ਦੇ, ਕਠੂਏ ਦੇ ਤਕਰੀਬਨ ਹਰ ਕਾਲਜ ਦੇ ਵਿੱਚ ਪੰਜਾਬੀ ਦਾ ਕੋਈ ਨਾ ਕੋਈ ਟੀਚਰ ਤੁਹਾਨੂੰ ਜ਼ਰੂਰ ਮਿਲੇਗਾ। ਬਹੁਤ ਅੱਛਾ ਕੰਮ ਕਰਦੇ ਹਨ, ਉਹਨਾਂ ਨਾਲ ਜ਼ਰੂਰ ਕੰਸਲਟ ਕਰੋ ਤੇ ਪੰਜਾਬੀ ਨੂੰ ਜ਼ਰੂਰ ਇੱਕ ਸਬਜੈਕਟ ਦੇ ਤੌਰ ਤੇ ਲਵੋ। ਚਾਹੇ A E C C ਲੈ ਲਓ, ਐਮ ਡੀ ਇੱਕ ਸਮੈਸਟਰ ਲੈ ਲਓ, ਤੁਸੀਂ ਸਕਿੱਲ ਦੇ ਵਿੱਚ ਲੈ ਸਕਦੇ ਹੋ, ਤੁਸੀਂ ਮਾਈਨਰ ਦੇ ਵਿੱਚ ਵੀ ਲੈ ਸਕਦੇ ਹੋ, ਤਾਂ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਅਕੈਡਮਿਕ ਪੱਧਰ ਦੇ ਉੱਪਰ ਵੀ ਅੱਗੇ ਵਧਾ ਸਕੀਏ। ਅਸੀਂ ਕਦੋਂ ਤੱਕ ਸਰਕਾਰਾਂ ਨੂੰ ਮਿਹਣੇ ਮਾਰਦੇ ਰਵਾਂਗੇ? ਹੁਣ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਅਕੈਡਮਿਕ ਪੱਧਰ ਤੇ ਉੱਪਰ ਹੋਰ ਲੈ ਕੇ ਜਾਈਏ। ਜਦੋਂ ਵੀ ਤੁਸੀਂ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਜਾਓ, ਪੰਜਾਬੀ ਨੂੰ ਜ਼ਰੂਰ ਆਪਣੇ ਸਬਜੈਕਟ ਦੇ ਵਿੱਚ, ਆਪਣੇ ਕੋਰਸ ਦੇ ਵਿੱਚ ਰੱਖੋ। ਪੰਜਾਬੀ ਦੇ ਉੱਥੇ ਟੀਚਰ ਹੋਣਗੇ ਕਾਲਜਸ ਦੇ ਵਿੱਚ, ਬਹੁਤ ਵਧੀਆ ਕੰਮ ਕਰ ਰਹੇ ਹਨ, ਉਹਨਾਂ ਨਾਲ ਜ਼ਰੂਰ ਮਿਲੋ। ਤੇ ਇੱਕ ਗੱਲ ਹੋਰ, ਇੱਥੇ ਕਈ ਬੱਚਿਆਂ ਦਾ ਇਹ ਸਵਾਲ ਹੋਵੇਗਾ, ਕਈ ਪੇਰੈਂਟਸ ਦਾ ਇਹ ਸਵਾਲ ਹੋਵੇਗਾ ਕਿ ਬਈ ਸਾਨੂੰ ਤਾਂ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਅਸੀਂ ਪੰਜਾਬੀ ਲਿਖ ਨਹੀਂ ਸਕਦੇ, ਫਿਰ ਅਸੀਂ ਪੰਜਾਬੀ ਕਿਸ ਤਰ੍ਹਾਂ ਰੱਖੀਏ? ਸੋ ਮੈਂ ਇਹ ਰਿਕੁਐਸਟ ਉਹਨਾਂ ਨੂੰ ਕਰਨਾ ਚਾਹਾਂਗਾ ਕਿ ਜੇ ਅਗਰ ਅਸੀਂ ਥੋੜ੍ਹੀ ਜਿਹੀ ਮਿਹਨਤ ਕਰੀਏ, ਦੇਖੋ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਕੋਈ ਵੀ ਸਬਜੈਕਟ ਰੱਖੋਗੇ, ਮਿਹਨਤ ਤੁਹਾਨੂੰ ਕਰਨੀ ਹੀ ਪਵੇਗੀ। ਇਹ ਨਹੀਂ ਹੈ ਕਿ ਬਈ ਤੁਸੀਂ ਐਡਮਿਸ਼ਨ ਲੈ ਲਈ ਤੇ ਬਈ ਚਲੋ ਜੀ ਚੁੱਪ ਕਰਕੇ ਘਰ ਬੈਠ ਗਏ। ਨਹੀਂ, ਕੋਈ ਵੀ ਸਬਜੈਕਟ ਤੁਸੀਂ ਰੱਖੋਗੇ, ਅੱਗੇ ਤੁਹਾਡੇ ਫਰਦਰ ਇੰਟਰਨਲ ਅਸੈਸਮੈਂਟਸ ਹੋਣਗੀਆਂ, ਅੱਗੇ ਤੁਹਾਡੇ ਐਗਜ਼ਾਮ ਹੋਣਗੇ, ਤੁਹਾਨੂੰ ਪੜ੍ਹਨਾ ਹੀ ਪਵੇਗਾ, ਤੁਹਾਨੂੰ ਮਿਹਨਤ ਕਰਨੀ ਹੀ ਪਵੇਗੀ। ਤੋ ਜੋ ਬੱਚਾ ਗ੍ਰੈਜੂਏਸ਼ਨ ਦੇ ਵਿੱਚ ਹੁੰਦਾ ਹੈ, ਉਸਦਾ ਮੈਂਟਲ ਲੈਵਲ ਇੰਨਾ ਹਾਈ ਹੁੰਦਾ ਹੈ ਕਿ ਅਗਰ ਉਹ ਚਾਹਵੇ ਤਾਂ ਸਿਰਫ ਦਸ ਜਾਂ ਪੰਦਰਾਂ ਦਿਨਾਂ ਦੇ ਵਿੱਚ ਥੋੜ੍ਹੀ ਮਿਹਨਤ ਕਰਕੇ ਵਧੀਆ ਪੰਜਾਬੀ ਪੜ੍ਹ ਸਕਦਾ ਹੈ, ਵਧੀਆ ਪੰਜਾਬੀ ਲਿਖ ਸਕਦਾ ਹੈ। ਸੋ ਕਾਲਜਸ ਦੇ ਵਿੱਚ ਕਈ ਐਸੇ students ਸਾਡੇ ਸਾਹਮਣੇ ਆਉਂਦੇ ਹਨ ਜਿਨ੍ਹਾਂ ਦੀ ਇਹ ਦਿੱਕਤ ਸੀ ਕਿ ਉਹ ਪੰਜਾਬੀ ਪੜ੍ਹ ਲਿਖ ਨਹੀਂ ਸਕਦੇ ਸਨ, ਲੇਕਿਨ ਉਹਨਾਂ ਨੇ ਮਿਹਨਤ ਕੀਤੀ ਤੇ ਅਖੀਰ ਦੇ ਵਿੱਚ ਵਧੀਆ ਰਿਜ਼ਲਟ ਦੇ ਕੇ ਉਹ ਪਾਸ ਹੋਏ। ਸੋ ਜੋ ਵੀ ਪੇਰੈਂਟਸ ਹਨ, ਜੋ ਵੀ ਬੱਚੇ ਹਨ, ਉਹ ਇਹ ਆਪਣੇ ਮਾਈਂਡ ਤੋਂ ਕੱਢ ਦੇਣ ਕਿ ਬਈ ਸਾਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਪੰਜਾਬੀ ਲਿਖਣੀ ਨਹੀਂ ਆਉਂਦੀ, ਅਸੀਂ ਪੰਜਾਬੀ ਕਿਸ ਤਰ੍ਹਾਂ ਲੈ ਸਕਦੇ ਹਾਂ। ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪਵੇਗੀ, ਉਹ ਤੁਹਾਨੂੰ ਹਰ ਸਬਜੈਕਟ ਦੇ ਵਿੱਚ ਕਰਨੀ ਪਵੇਗੀ। ਇਹ ਨਹੀਂ ਹੈ ਕਿ ਬਈ ਤੁਸੀਂ ਅਗਰ ਇੰਗਲਿਸ਼ ਰੱਖ ਲਿਆ, ਫਿਜ਼ਿਕਸ ਰੱਖ ਲਈ ਤਾਂ ਤੁਹਾਨੂੰ ਮਿਹਨਤ ਨਹੀਂ ਕਰਨੀ ਪਵੇਗੀ। ਨਹੀਂ, ਮਿਹਨਤ ਤਾਂ ਤੁਹਾਨੂੰ ਪਾਸ ਕਰਨ ਦੇ ਵਿੱਚ ਉਹਦੇ ਵਿੱਚ ਵੀ ਕਰਨੀ ਹੀ ਪਵੇਗੀ। ਤਾਂ ਉਨੀ ਹੀ ਮਿਹਨਤ ਅਗਰ ਤੁਸੀਂ ਪੰਜਾਬੀ ਦੇ ਵਿੱਚ ਕਰੋਗੇ ਤੇ ਬਹੁਤ ਵਧੀਆ ਨੰਬਰ ਲੈ ਕੇ ਸਾਡੇ ਬੱਚੇ ਪਾਸ ਹੋਏ ਹਨ ਤੇ ਅੱਗੇ ਵੀ ਹੋਣਗੇ। ਤੇ ਇਸ ਦੇ ਨਾਲ ਇਹ ਹੋਏਗਾ ਕਿ ਅੱਗੇ ਅਕੈਡਮਿਕਸ ਪੱਧਰ ਦੇ ਉੱਪਰ ਪੰਜਾਬੀ ਜਿਹੜੀ ਹੈ ਉਹ ਵੀ ਮਜ਼ਬੂਤ ਹੋਵੇਗੀ। ਤੁਸੀਂ ਇਹ ਨਾ ਸਮਝਣਾ ਕਿ ਪੰਜਾਬੀ ਦਾ ਸਕੋਪ ਨਹੀਂ ਹੈ। ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਹਾਂ, ਕਿਉਂਕਿ ਸਾਡੇ ਕੋਲ ਨੌਲੇਜ ਦੀ ਘਾਟ ਹੁੰਦੀ ਹੈ। ਅਸੀਂ ਸੋਚਦੇ ਹਾਂ ਯਾਰ ਪੰਜਾਬੀ ਪੜ੍ਹ ਕੇ ਸਾਡੇ ਬੱਚੇ ਸਿਰਫ ਪੂਜਾ ਪਾਠ ਹੀ ਕਰ ਸਕਦੇ ਹਨ, ਕਿ ਗੁਰਦੁਆਰਿਆਂ ਦੇ ਗ੍ਰੰਥੀ ਬਣਨਗੇ, ਭਾਈ ਬਣਨਗੇ। ਨਹੀਂ, ਤੁਸੀਂ ਪੰਜਾਬੀ ਨੂੰ ਐਜ਼ ਏ subject ਚੂਜ਼ ਕਰਕੇ ਕਈ ਜਿਹੜੇ ਸਿਵਲ ਸਰਵਿਸਿਜ਼ ਦੇ ਐਗਜ਼ਾਮ ਹਨ, ਕੰਪੀਟੀਟਿਵ ਐਗਜ਼ਾਮ ਹਨ, ਉਹ ਕਰੈਕ ਕਰ ਸਕਦੇ ਹੋ। ਦੇਖੋ, ਪੰਜਾਬੀ ਦਾ education ਦੇ ਵਿੱਚ, ਟੀਚਿੰਗ ਦੇ ਵਿੱਚ ਉਸਦਾ ਸਕੋਪ ਹੈ, ਟਰਾਂਸਲੇਸ਼ਨ ਦੇ ਵਿੱਚ ਉਸਦਾ ਸਕੋਪ ਹੈ, ਅੱਗੇ ਰੇਡੀਓ, ਟੀਵੀ ਦੇ ਵਿੱਚ ਉਸਦਾ ਸਕੋਪ ਹੈ। ਇਸ ਤਰ੍ਹਾਂ ਅਗਰ ਮੈਂ ਸਕੋਪ ਗਿਣਾਵਾਂ ਤਾਂ ਮੈਂ ਪੰਜਾਬੀ ਦੇ ਬਹੁਤ ਸਕੋਪ ਆਪ ਜੀ ਨੂੰ ਗਿਣਾ ਸਕਦਾ ਹਾਂ, ਲੇਕਿਨ ਸਾਡੇ ਕੋਲ ਅਵੇਅਰਨੈਸ ਨਹੀਂ ਹੈ, ਸਾਨੂੰ ਇਹਨਾਂ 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 ਚੀਜ਼ਾਂ ਦਾ ਪਤਾ ਨਹੀਂ ਹੈ। ਸਾਡੇ ਦੇਖੋ ਪੰਜਾਬੀ ਦੇ ਕਈ ਚੈਨਲ, ਸਾਡੇ ਕੋਲ ਇੱਕ ਬਾਣੀ ਚੈਨਲ ਹੈ, ਹੋਂਦ ਚੈਨਲ ਹੈ, ਆਪਸੀ ਸਾਂਝ ਟੀਵੀ ਹੈ, ਹੋਰ ਕਈ ਚੈਨਲ ਹੈ ਜਿਹੜੇ ਪੰਜਾਬੀ ਦੇ ਵਿੱਚ ਕੰਮ ਕਰ ਰਹੇ ਹਨ ਤੇ ਆਪਣੀ ਵਧੀਆ ਅਰਨਿੰਗਸ ਜਿਹੜੀਆਂ ਹਨ ਉਹ ਕਮਾ ਰਹੇ ਹਨ। ਸੋ ਇਹ ਨਾ ਸੋਚੋ ਕਿ ਪੰਜਾਬੀ ਕੋਈ ਪੇਂਡੂ ਭਾਸ਼ਾ ਹੈ। ਨਹੀਂ, ਪੰਜਾਬੀ ਜਿਹੜੀ ਹੈ ਉਸ ਦਾ ਬਹੁਤ ਸਕੋਪ ਹੈ, ਲੇਕਿਨ ਸਾਡੀ ਇਹ ਦਿੱਕਤ ਹੈ ਕਿ ਸਾਡੇ ਵਿੱਚ ਅਵੇਅਰਨੈਸ ਨਹੀਂ ਹੈ, ਸਾਨੂੰ ਜਿਹੜਾ ਹੈ ਉਹ ਜਾਣਕਾਰੀ ਨਹੀਂ ਦਿੱਤੀ ਗਈ। ਸੋ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਜੋ ਵੀ ਬੱਚੇ ਫਸਟ ਸਮੈਸਟਰ ਦੇ ਵਿੱਚ ਐਡਮਿਸ਼ਨ ਲੈਣ ਜਾ ਰਹੇ ਹਨ, ਉਹ ਕਿਰਪਾ ਕਰਕੇ ਪੰਜਾਬੀ ਨੂੰ ਆਪਣੇ ਕਿਸੇ ਨਾ ਕਿਸੇ ਕੋਰਸ ਦੇ ਵਿੱਚ ਜ਼ਰੂਰ ਰੱਖੋ, ਭਾਵੇਂ ਏ ਈ ਸੀ ਸੀ ਰੱਖ ਲਓ, ਭਾਵੇਂ ਐਮ ਡੀ ਰੱਖ ਲਓ, ਭਾਵੇਂ ਸਕਿੱਲ ਰੱਖ ਲਓ। ਇਹਦੇ ਨਾਲ ਪੰਜਾਬੀ ਜਿਹੜੀ ਹੈ ਉਹ ਅਕੈਡਮਿਕ ਪੱਧਰ ਦੇ ਵਿੱਚ ਵੀ ਵਧੇਗੀ ਤੇ ਅੱਗੇ ਜਿਹੜਾ ਇਸ ਦਾ ਸਕੋਪ ਹੋਰ ਵਧੇਗਾ। ਸੋ ਉਮੀਦ ਹੈ ਇਹ ਵੀਡੀਓ ਆਪ ਜੀ ਨੂੰ ਪਸੰਦ ਆਵੇਗੀ ਤੇ ਬੱਚਿਆਂ ਨੂੰ ਜ਼ਰੂਰ ਮੋਟੀਵੇਟ ਕਰੋ। ਜਿਹੜੇ ਤੁਹਾਡੇ ਨੇੜੇ ਤੇੜੇ ਬੱਚੇ ਜੋ ਫਸਟ ਸਮੈਸਟਰ ਦੇ ਵਿੱਚ ਐਡਮਿਸ਼ਨ ਲੈਣ ਜਾ ਰਹੇ ਹਨ, ਉਹਨਾਂ ਨੂੰ ਜ਼ਰੂਰ ਮੋਟੀਵੇਟ ਕਰੋ ਤਾਂ ਕਿ ਜੋ ਸਾਡਾ ਪੰਜਾਬੀ ਮਾਂ ਬੋਲੀ ਪ੍ਰਤੀ ਫਰਜ਼ ਹੈ, ਅਸੀਂ ਆਪਣੇ ਉਸ ਫਰਜ਼ ਨੂੰ ਪੂਰਾ ਕਰ ਸਕੀਏ। ਸ਼ੁਕਰੀਆ, ਧੰਨਵਾਦ।